ਕਹਾਣੀ ਚਾਹ ਦਾ ਕੱਪ। ਮੀਂਹ ਸੀ ਕਿ ਥੰਮਣ ਵਿੱਚ ਨਹੀਂ ਸੀ ਆ ਰਿਹਾ, ਸਗੋਂ ਇੱਕੋ ਸਾਹ ਵਰ੍ਹੀ ਜਾ ਰਿਹਾ ਸੀ। ਕਸਬੇ ਦੇ ਬਾਜ਼ਾਰ ਵਿੱਚੋਂ ਲੰਘਦੀ ਪੱਕੀ ਸੜਕ ਤਾਂ ਨੁੱਚੜ-ਨੁੱਚੜ ਪੈ ਰਹੀ ਸੀ। ਕਈ ਘੰਟਿਆਂ ਤੋਂ ਲਗਾਤਾਰ ਮੀਂਹ ਵਰ੍ਹ ਰਿਹਾ। ਪਾਣੀ ਸੜਕ ਉੱਪਰੋਂ ਤਿਲਕ-ਤਿਲਕ ਇੱਧਰ-ਉੱਧਰ ਬਰਸਾਤੀ ਨਾਲਿਆਂ ਵਿੱਚ ਸਮਾਈ ਜਾ ਰਿਹਾ ਸੀ। ਸੜਕ ਦੇ ਦੋਵਾਂ ਪਾਸੇ ਦੀਆਂ ਚਾਹ ਦੀਆਂ ਦੁਕਾਨਾਂ ਵਿੱਚ ਚੁੱਪ ਛਾਈ ਹੋਈ ਸੀ। ਪਾਣੀ ਵਰ੍ਹਨ ਕਾਰਨ ਦੁਕਾਨਾਂ ਉੱਪਰ ਪਏ ਸੜਕੜੇ ਦੇ ਛੱਪੜ ਨੱਕੋ-ਨੱਕ ਭਰੀ ਅੱਖ ਵਾਂਗ ਛਲਕ-ਛਲਕ ਪੈ ਰਹੇ ਸਨ। ਪਹਾੜਾਂ ਪਿੱਛੋਂ ਕਾਲੇ-ਕਾਲੇ ਬੱਦਲ ਕਸਬੇ ਵੱਲ ਆ ਉਸ ਥਾਂ ਢੇਰੀ ਹੋ ਰਹੇ ਸਨ। ਸ਼ਿਮਲੇ ਵੱਲੋਂ ਬੱਸਾਂ ਆਉਂਦੀਆਂ ਸਨ, ਪਰ ਖਾਲੀ-ਖਾਲੀ, ਜਿਹੜੀਆਂ ਭਿੱਜੀ ਸੜਕ 'ਤੇ ਸਰ-ਸਰ ਦੀ ਆਵਾਜ਼ ਪੈਦਾ ਕਰਦੀਆਂ ਅੱਗੇ ਲੰਘ ਜਾਂਦੀਆਂ ਸਨ। ਕੋਈ ਸਵਾਰੀ ਨਹੀਂ ਸੀ ਉਤਰਦੀ, ਕੋਈ ਸਵਾਰੀ ਨਹੀਂ ਸੀ ਚੜ੍ਹਦੀ। ਖਾਲੀ-ਖਾਲੀ ਬੱਸਾਂ, ਨੁੱਚੜ-ਨੁੱਚੜ ਪੈ ਰਹੀਆਂ ਬੱਸਾਂ। ਉਹ ਇੱਕ ਦੁਕਾਨ ਵਿੱਚ ਬੈਠਾ ਨੁੱਚੜਦੀ ਸੜਕ 'ਤੇ ਨੱਕੋ-ਨੱਕ ਭਰੇ ਛਲਕ-ਛਲਕ ਪੈਂਦੇ ਛੱਪੜ ਦੇਖੀ ਜਾ ਰਿਹਾ ਸੀ। ਠੰਢ ਬਹੁਤ ਸੀ, ਜਿਵੇਂ ਉਸ ਨਾਲ ਸਾਰਾ ਚੌਗਿਰਦਾ ਕੰਬ ਰਿਹਾ ਸੀ। ਉਸ ਨੇ ਇਕੱਲੀ ਕਮੀਜ਼ ਪਹਿਨੀ ਹੋਈ ਸੀ ਤੇ ਉੱਪਰ ਕਈ ਥਾਂ ਤੋਂ ਪਾਟੀ ਇੱਕ ਚਾਦਰ ਲਈ ਹੋਈ ਸੀ। ਜਦੋਂ ਵੀ ਬਾਹਰੋਂ ਹਵਾ ਦਾ ਭਿੱਜਿਆ ਸੀਤ ਬੁੱਲਾ ਆਉਂਦਾ ਤਾਂ ਉਹ ਆਪਣੇ ਆਪ ਨੂੰ ਅੰਗੀਠੀ ਨਾਲ ਜੋੜ ਲੈਂਦਾ। ਮਘਦੀ ਅੰਗੀਠੀ ਦਾ ਸੇਕ ਠੰਢ ਤੋਂ ਬਚਣ ਲਈ ਉਹਦੀ ਮਦਦ ਕਰਦਾ। ਉਸ ਦੇ ਬਰਫ਼ ਹੁੰਦੇ ਜਾ ਰਹੇ ਲਹੂ ਨੂੰ ਨਿੱਘ ਨਿੱਘਾ ਕਰ ਦਿੰਦਾ। ਬੈਠਾ-ਬੈਠਾ ਫਿਰ ਉਹ ਆਪਣੀ ਜੇਬ ਟੋਹਣ ਲੱਗਿਆ, ਜਿਹੜੀ ਖਾਲੀ ਸੀ। ਪਿਛਲੇ ਛੇ ਮਹੀਨਿਆਂ ਤੋਂ ਉਹ ਇਸ ਬੱਸ ਅੱਡੇ 'ਤੇ ਲੋਕਾਂ ਦਾ ਸਾਮਾਨ ਬੱਸਾਂ 'ਤੇ ਚੜ੍ਹਾਉਂਦਾ ਤੇ ਲਾਹੁੰਦਾ ਆ ਰਿਹਾ ਸੀ। ਉਸ ਦੀ ਜੇਬ ਵਿੱਚ ਜ਼ਰੂਰ ਕੁਝ ਨਾ ਕੁਝ ਹੁੰਦਾ ਸੀ, ਪਰ ਅੱਜ ਕੋਈ ਵੀ ਅਜਿਹੀ ਸਵਾਰੀ ਨਹੀਂ ਸੀ ਆਈ ਜਿਸ ਦਾ ਸਾਮਾਨ ਉਸ ਨੇ ਬੱਸ 'ਤੇ ਚੜ੍ਹਾਇਆ ਜਾਂ ਉਤਾਰਿਆ ਹੋਵੇ। ਮਾਹੌਲ ਬਹੁਤ ਠੰਡਾ ਹੋਣ ਕਰਕੇ ਅਜਿਹਾ ਹੋਇਆ ਸੀ। ਕਿੰਨੀ ਠੰਢ ਹੈ, ਉਹ ਅੰਗੀਠੀ ਕੋਲ ਬੈਠਾ ਸੋਚਣ ਲੱਗ ਪਿਆ। ਕਿੰਨੀ ਭਿੱਜੀ-ਭਿੱਜੀ ਹਵਾ, ਕੱਕਰ ਵਰ੍ਹ ਰਿਹਾ ਏ। ਕਾਸ਼, ਅਜਿਹੀ ਠੰਢ ਵਿੱਚ ਕਿਤੋਂ ਚਾਹ ਦਾ ਕੱਪ ਮਿਲ ਜਾਵੇ। ਇੱਕੋ ਸਾਹ ਵਿੱਚ ਮੈਂ ਸਾਰਾ ਚਾਹ ਕੱਪ ਖਾਲੀ ਕਰ ਦੇਵਾਂ। ਭਾਵੇਂ ਕਿਉਂ ਨਾ ਮੇਰਾ ਅੰਦਰ ਛਾਲੋ-ਛਾਲੀ ਹੋ ਜਾਵੇ। ਕਿੰਨੀਆਂ ਬੱਸਾਂ ਆਈਆਂ, ਪਰ ਸਭ ਖਾਲੀ-ਖਾਲੀ, ਜਿਵੇਂ ਅੱਜ ਕੋਈ ਨਹੀਂ ਆਵੇਗਾ, ਅੱਜ ਕੋਈ ਨਹੀਂ ਜਾਵੇਗਾ। ਉਹ ਅਜੇ ਇਹ ਸੋਚ ਹੀ ਰਿਹਾ ਸੀ ਕਿ ਇੱਕ ਬੱਸ ਗਿੱਲੀ ਸੜਕ 'ਤੇ ਪਹੀਆਂ ਨਾਲ ਸਰ-ਸਰ ਕਰਦੀ ਆਈ ਤੇ ਬਿਨਾਂ ਰੁਕੇ ਨਿਕਲ ਗਈ। ਉਸ ਦੇ ਖ਼ਿਆਲ ਇੱਕ ਵਾਰੀ ਫੇਰ ਬਿਖਰ ਕੇ ਰਹਿ ਗਏ। ਉਸ ਨੇ ਦੋਵਾਂ ਦੋਵੇਂ ਹੱਥਾਂ ਨੂੰ ਬੁੱਕਲ ਵਿੱਚ ਲੁਕੋ ਲਿਆ, ਜਿਵੇਂ ਖਾਲੀ ਬੱਸ ਨੇ ਉਸ ਨੂੰ ਹੋਰ ਕਾਂਬਾ ਚਾੜ੍ਹ ਦਿੱਤਾ ਸੀ। ਉਸ ਨੇ ਆਪਣੇ ਆਪ ਨੂੰ ਅੰਗੀਠੀ ਦੇ ਹੋਰ ਨੇੜੇ ਕਰ ਲਿਆ।
ਕਿੰਨੀ ਠੰਢ ਹੈ," ਉਹ ਇੱਕ ਵਾਰੀ ਫੇਰ ਮੂੰਹ ਵਿੱਚ ਬੁੜਬੁੜਾਇਆ। ਕੁਝ ਚਿਰ ਬਾਅਦ ਉਸ ਨੂੰ ਦੂਰੋਂ ਇੱਕ ਔਰਤ ਤੇ ਮਰਦ ਦੀ ਜੋੜੀ ਆਉਂਦੀ ਦਿਖੀ। ਉਹਨਾਂ ਦੇ ਪਿੱਛੇ ਇੱਕ ਹੋਰ ਬੰਦਾ ਵੀ ਸੀ, ਜਿਸ ਨੇ ਲੋਹੇ ਦਾ ਟਰੰਕ ਤੇ ਬਿਸਤਰਾ ਚੁੱਕਿਆ ਹੋਇਆ ਸੀ। ਉਹ ਚਾਹ ਦੀ ਦੁਕਾਨ 'ਚ ਬੈਠਾ ਉਹਨਾਂ ਵੱਲ ਦੇਖਦਾ ਹੋਇਆ ਜਿਵੇਂ ਖਿੜ ਉੱਠਿਆ। ਇੱਕ ਆਸ ਜਿਹੀ ਉਸ ਅੰਦਰ ਪੁੰਗਰ ਪਈ, ਇੱਕ ਚਾਹ ਦੇ ਕੱਪ ਦੀ ਆਸ। ਪਰ ਦੂਜੇ ਹੀ ਪਲ ਉਸ ਅੰਦਰੋਂ ਜਿਵੇਂ ਆਵਾਜ਼ ਆਈ, "ਜੇ ਬਿਸਤਰਾ ਤੇ ਟਰੰਕ ਇਸ ਬੰਦੇ ਨੇ ਬੱਸ 'ਤੇ ਚੜ੍ਹਾ ਦਿੱਤਾ ਤਾਂ?" ਪਰ ਉਹਨਾਂ ਨਾਲ ਆਇਆ ਉਹ ਬੰਦਾ ਬਿਸਤਰਾ ਤੇ ਟਰੰਕ ਰੱਖ ਮੁੜ ਗਿਆ। ਉਹ ਜੋੜਾ ਮੀਂਹ 'ਚ ਖਲੋਤਾ ਖਾਲੀ ਸੜਕ ਵੱਲ ਵੇਖਣ ਲੱਗਾ, ਜਿਵੇਂ ਬੱਸ ਦੀ ਉਡੀਕ ਕਰ ਰਿਹਾ ਹੋਵੇ। ਉਹ ਅਜੇ ਵੀ ਚਾਹ ਦੀ ਦੁਕਾਨ 'ਚ ਬੈਠਾ ਇੱਕ-ਟੱਕ ਉਸ ਜੋੜੇ ਨੂੰ ਵੇਖ ਰਿਹਾ ਸੀ ਕਿ ਸੁੰਨੀ ਸੜਕ 'ਤੇ ਬੱਸ ਦੇ ਪਹੀਆਂ ਦੀ ਸਰ-ਸਰ ਸੁਣਾਈ ਦਿੱਤੀ। ਉਸ ਦੇ ਦੋਵੇਂ ਹੱਥ ਚਾਦਰ ਤੋਂ ਬਾਹਰ ਆ ਗਏ। ਉਹ ਆਪਣੀ ਥਾਂ ਤੋਂ ਖੜ੍ਹਾ ਹੋ ਵਰ੍ਹਦੇ ਮੀਂਹ ਵੱਲ ਨੱਸਿਆ। ਉਸ ਨੇ ਇੱਕ ਵਾਰੀ ਉਸ ਜੋੜੇ ਵੱਲ ਵੇਖਿਆ ਤੇ ਉਹਨਾਂ ਦੇ ਬਿਨਾਂ ਪੁੱਛੇ ਬਿਸਤਰਾ ਤੇ ਟਰੰਕ ਇਕੱਠੇ ਚੁੱਕ ਲਏ। ਫਿਰ ਫੁਰਤੀ ਨਾਲ ਪਿੱਛੇ ਲੱਗੀ ਪੌੜੀ ਰਾਹੀਂ ਬੱਸ 'ਤੇ ਚੜ੍ਹ ਗਿਆ, ਜਿਵੇਂ ਉਹ ਮੀਂਹ ਨਹੀਂ ਸੀ ਹੁਣ ਮੀਂਹ ਨਹੀਂ ਸੀ ਵਰ੍ਹ ਰਿਹਾ, ਕੱਕਰ ਨਹੀਂ ਸੀ ਡਿੱਗ ਰਿਹਾ। ਉਹ ਇਹ ਸਭ ਕੁਝ ਭੁੱਲ ਗਿਆ ਸੀ। ਉਹ ਬਿਸਤਰਾ ਤੇ ਟਰੰਕ ਬੱਸ ਦੀ ਛੱਤ 'ਤੇ ਰੱਖ ਹੇਠਾਂ ਉਤਰ ਰਿਹਾ ਹੀ ਸੀ ਕਿ ਕੰਡਕਟਰ ਨੇ ਸੀਟੀ ਵਜਾ ਦਿੱਤੀ। ਉਹ ਛੇਤੀ-ਛੇਤੀ ਹੇਠਾਂ ਉਤਰ ਕੇ ਉਸ ਬਾਰੀ ਕੋਲ ਆ ਗਿਆ, ਜਿਸ ਦੇ ਨੇੜੇ ਜੋੜੇ ਨੇ ਥਾਂ ਮੱਲ ਲਈ ਸੀ। ਉਸ ਨੇ ਆਪਣਾ ਭਿੱਜਿਆ ਹੱਥ ਖੋਲ੍ਹ ਕੇ ਔਰਤ ਵੱਲ ਕੀਤਾ, ਜਿਹੜੀ ਬਾਰੀ ਵਾਲੇ ਪਾਸੇ ਬੈਠੀ ਸੀ। ਉਹ ਹੱਥ ਵਿੱਚ।
ਜਿਸ ਦੇ ਪਿੱਛੇ ਇੱਕ ਸੁੱਕੜੂ ਜਿਹੀ, ਠੰਢ ਨਾਲ ਕੰਬਦੀ ਬਾਂਹ ਦਿਸ ਰਹੀ ਸੀ, ਜਿਸ ਉੱਤੇ ਬੱਸ ਤੋਂ ਪਾਣੀ ਤਤੀਰੀ ਬਣ ਡਿੱਗ ਰਿਹਾ ਸੀ। ਔਰਤ ਵੱਲ ਵੇਖਦਾ ਹੋਇਆ ਉਹ ਇੱਕ ਬਨਾਵਟੀ ਢੰਗ ਨਾਲ ਮੁਸਕਰਾਇਆ। ਔਰਤ ਨੇ ਆਪਣਾ ਸੱਜਾ ਹੱਥ ਪਰਸ ਵਿੱਚ ਪਾਇਆ, ਜਿਵੇਂ ਉਹ ਉਸ ਵਿੱਚੋਂ ਕੁਝ ਕੱਢਣਾ ਚਾਹੁੰਦੀ ਸੀ। ਬੱਸ ਦੇ ਇੰਜਣ ਦੀ ਆਵਾਜ਼ ਉੱਚੀ ਹੋਈ। ਬੱਸ ਹੌਲੀ-ਹੌਲੀ ਟੁਰ ਪਈ। ਹੌਲੀ-ਹੌਲੀ ਟੁਰਦੀ ਬੱਸ ਤੇਜ਼ ਟੁਰ ਪਈ। ਬੱਸ ਨੱਸ ਪਈ। ਉਹ ਵੀ ਉਸੇ ਮੀਂਹ ਵਿੱਚ ਭੱਜਦਾ, ਹੱਥ ਅੱਡੀ ਬੱਸ ਦੇ ਨਾਲ-ਨਾਲ ਪਹਿਲਾਂ ਹੌਲੀ-ਹੌਲੀ ਤੁਰਨ ਲੱਗ ਪਿਆ ਤੇ ਫੇਰ ਬੱਸ ਦੇ ਨਾਲ ਤੇਜ਼-ਤੇਜ਼ ਦੌੜਨ ਲੱਗ ਪਿਆ। ਫੇਰ ਬੱਸ ਹੋਰ ਤੇਜ਼ ਹੁੰਦੀ ਗਈ ਤੇ ਉਹ ਵੀ ਭਿੱਜੇ ਕੱਪੜਿਆਂ ਨਾਲ ਸੜਕ 'ਤੇ ਹੱਥ ਅੱਡੀ ਇਸ ਦੇ ਨਾਲ-ਨਾਲ ਨੱਸਦਾ ਹੋਇਆ ਤੇਜ਼ ਹੁੰਦਾ ਗਿਆ। ਪਰ ਉਹ ਬੱਸ ਜਿੰਨਾ ਤੇਜ਼ ਨਹੀਂ ਸੀ ਦੌੜ ਸਕਿਆ ਤੇ ਕੁਝ ਚਿਰ ਵਿੱਚ ਹੀ ਬੱਸ ਉਸ ਨੂੰ ਪਿੱਛੇ ਛੱਡ ਗਈ। ਉਹ ਔਰਤ ਦਾ ਹੱਥ ਉਸੇ ਤਰ੍ਹਾਂ ਪਰਸ ਵਿੱਚ ਰਿਹਾ। ਇੰਨੇ ਵਕਤ ਵਿੱਚ ਵੀ ਉਸ ਨੇ ਉਹਦੀ ਖਾਲੀ ਤਲੀ 'ਤੇ ਕੁਝ ਨਹੀਂ ਸੀ ਧਰਿਆ। ਪਤਾ ਨਹੀਂ ਕਿਉਂ? ਮੀਂਹ ਸੀ ਕਿ ਵਰ੍ਹੀ ਜਾ ਰਿਹਾ ਸੀ। ਸੜਕ ਉਸੇ ਤਰ੍ਹਾਂ ਨੁੱਚੜ-ਨੁੱਚੜ ਪੈ ਰਹੀ ਸੀ। ਉਸ 'ਤੇ।
ਲਗਾਤਾਰ ਡਿੱਗਦਾ ਪਾਣੀ ਤਿਲਕ-ਤਿਲਕ ਇੱਧਰ-ਉੱਧਰ ਬਰਸਾਤੀ ਨਾਲਿਆਂ ਵਿੱਚ ਸਮਾਈ ਜਾ ਰਿਹਾ ਸੀ। ਪਰ ਉਹ ਨੁੱਚੜਦੇ ਕੱਪੜਿਆਂ ਨਾਲ ਆ ਕੇ ਮਘਦੀ ਅੰਗੀਠੀ ਕੋਲ ਬੈਠ ਗਿਆ, ਜਿਸ ਵਿੱਚ ਉਸ ਲਈ ਚਾਹ ਦੇ ਕੱਪ ਨਾਲੋਂ ਵੀ ਬਹੁਤਾ ਨਿੱਘ ਸੀ। Thank you. Please like, share and subscribe.